ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਦੋ ਵਿਅਕਤੀਆਂ ਨੂੰ ਨਸ਼ੀਲੇ ਕੈਪਸੂਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਇੰਸਪੈਕਟਰ ਲਾਭ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਨਸ਼ੇ ਖਿਲਾਫ ਆਰੰਭੀ ਮੁਹਿੰਮ ਦੇ ਤਹਿਤ ਵੱਖ-ਵੱਖ ਪੁਲਿਸ ਟੀਮਾਂ ਨੇ ਇੰਦਰਜੀਤ ਵਾਸੀ ਪੰਡੋਰੀ ਨੂੰ ਤਿੰਨ ਸੌ ਪੰਜਾਹ ਨਸ਼ੀਲੇ ਕੈਪਸੂਲਾਂ ਅਤੇ ਬਲਵੀਰ ਵਾਸੀ ਬਜਵਾੜਾ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਪੰਜ ਸੌ ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤਾ ਦੋਸ਼ੀ ਇੰਦਰਜੀਤ ਨਸ਼ੇ ਦਾ ਆਦੀ ਹੈ, ਜਦਕਿ ਬਲਵੀਰ ਇਸ ਨਸ਼ੇ ਦੀ ਸਪਲਾਈ ਕਰਦਾ ਹੈ।
ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਨਸ਼ੇ ਪ੍ਰਤੀ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਸੰਬੰਧ ਵਿੱਚ ਥਾਣਾ ਰਾਵਲਪਿੰਡੀ ਵੱਲੋਂ ਵੱਖ-ਵੱਖ ਦੋ ਪਾਰਟੀਆਂ ਕੱਢੀਆਂ ਹੋਈਆਂ ਸੀ, ਜਿਸ ਵਿੱਚ ਇਹ ਐਸਆਈ ਗੁਰਸ਼ਰਨ ਸਿੰਘ ਤੇ ਏਐਸਆਈ ਰਾਮਪਾਲ, ਇਹਨਾਂ ਨੇ ਜਿਹੜਾ ਸੀ ਦੋ ਦੋ ਨੌ- ਨੌਜਵਾਨ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ। ਇੰਦਰਜੀਤ ਕੋਲੋਂ ਜਿਹੜਾ ਵਾ ਸਾਢੇ ਤਿੰਨ ਸੌ ਕੈਪਸੂਲ ਤੇ ਜਿਹੜਾ ਬਲਵੀਰ ਸਿੰਘ ਹੈ ਉਹਦੇ ਕੋਲੋਂ ਪੰਜ ਸੌ ਕੈਪਸੂਲ ਜਿਹੜਾ ਬਰਾਮਦ ਕੀਤਾ।
ਤੇ ਸਰ, ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ ਲੱਗਾ?
ਕੋਈ ਪਹਿਚਾਣ ਹੋਈ ਇਹਨਾਂ ਦੀ?
ਬਲਵੀਰ ਸਿੰਘ ਜਿਹੜਾ ਬਜਵਾੜਾ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ ਤੇ ਜਿਹੜਾ ਹੈਗਾ ਸੁਰਿੰਦਰ ਇੰਦਰਜੀਤ ਸਿੰਘ ਹੈ, ਇਹ ਹੈਗਾ ਪੰਡੋਰੀ ਘਰ ਦਾ ਰਹਿਣ ਵਾਲਾ ਜੀ।
ਹੂੰ ਤੇ ਸਰ, ਕੀ ਖੁਦ ਆਦੀ ਆ ਨਸ਼ੇ ਦੇ ਜਾਂ ਅੱਗੇ ਵੇਚਦੇ ਲਿਆ ਕੇ?
ਹੂੰ।
ਜਿਹੜਾ ਹੈਗਾ ਇੰਦਰਜੀਤ ਸਿੰਘ ਇਹ ਖੁਦ ਆਦੀ ਵੀ ਹੈ ਤੇ ਇਹ ਜੀਐਨਏ ਵਿੱਚ ਕੰਮ ਕਰਦਾ, ਉੱਥੇ ਸਪਲਾਈ ਕਰਦਾ ਸੀ।
ਕੋਈ ਸਰ ਪਰਚੇ ਵਗੈਰਾ ਪਹਿਲੋਂ ਵੀ ਹੈ ਇਹਨਾਂ ਦੇ?
ਇਹਦੇ ਤੇ ਤਿੰਨ ਸੌ ਦੋ ਦਾ ਪਹਿਲਾ ਮੁਕੱਦਮਾ ਦਰਜ ਹੈ ਜੀ ਇੰਦਰਜੀਤ ਤੇ।
ਤੇ ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਪਤਾ ਲੱਗਾ ਵੀ ਕਿੱਥੋਂ ਲਿਆ ਕੇ ਇਹ ਵੀ ਵੇਚਦੇ ਆ?
ਅਜੇ ਇਹ ਤਫਤੀਸ਼ ਦੇ ਵਿੱਚ ਹੈਗਾ ਜੀ, ਤਫਤੀਸ਼ ਦਾ ਪਾਰਟ ਹੈ, ਇਹਦੇ ਬਾਰੇ ਨਹੀਂ ਅਸੀਂ ਗੱਲ ਕਰ ਸਕਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਐਨਡੀਪੀਐਸ ਐਕਟ ਤੇ।
ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਦੋ ਵਿਅਕਤੀਆਂ ਨੂੰ ਨਸ਼ੀਲੇ ਕੈਪਸੂਲਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਇੰਸਪੈਕਟਰ ਲਾਭ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਤੇ ਨਸ਼ੇ ਖਿਲਾਫ ਆਰੰਭੀ ਮੁਹਿੰਮ ਦੇ ਤਹਿਤ ਵੱਖ-ਵੱਖ ਪੁਲਿਸ ਟੀਮਾਂ ਨੇ ਇੰਦਰਜੀਤ ਵਾਸੀ ਪੰਡੋਰੀ ਨੂੰ ਤਿੰਨ ਸੌ ਪੰਜਾਹ ਨਸ਼ੀਲੇ ਕੈਪਸੂਲਾਂ ਅਤੇ ਬਲਵੀਰ ਵਾਸੀ ਬਜਵਾੜਾ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਪੰਜ ਸੌ ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤਾ ਦੋਸ਼ੀ ਇੰਦਰਜੀਤ ਨਸ਼ੇ ਦਾ ਆਦੀ ਹੈ, ਜਦਕਿ ਬਲਵੀਰ ਇਸ ਨਸ਼ੇ ਦੀ ਸਪਲਾਈ ਕਰਦਾ ਹੈ।
ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਨਸ਼ੇ ਪ੍ਰਤੀ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਸੰਬੰਧ ਵਿੱਚ ਥਾਣਾ ਰਾਵਲਪਿੰਡੀ ਵੱਲੋਂ ਵੱਖ-ਵੱਖ ਦੋ ਪਾਰਟੀਆਂ ਕੱਢੀਆਂ ਹੋਈਆਂ ਸੀ, ਜਿਸ ਵਿੱਚ ਇਹ ਐਸਆਈ ਗੁਰਸ਼ਰਨ ਸਿੰਘ ਤੇ ਏਐਸਆਈ ਰਾਮਪਾਲ, ਇਹਨਾਂ ਨੇ ਜਿਹੜਾ ਸੀ ਦੋ ਦੋ ਨੌ- ਨੌਜਵਾਨ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ। ਇੰਦਰਜੀਤ ਕੋਲੋਂ ਜਿਹੜਾ ਵਾ ਸਾਢੇ ਤਿੰਨ ਸੌ ਕੈਪਸੂਲ ਤੇ ਜਿਹੜਾ ਬਲਵੀਰ ਸਿੰਘ ਹੈ ਉਹਦੇ ਕੋਲੋਂ ਪੰਜ ਸੌ ਕੈਪਸੂਲ ਜਿਹੜਾ ਬਰਾਮਦ ਕੀਤਾ।
ਤੇ ਸਰ, ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ ਲੱਗਾ?
ਕੋਈ ਪਹਿਚਾਣ ਹੋਈ ਇਹਨਾਂ ਦੀ?
ਬਲਵੀਰ ਸਿੰਘ ਜਿਹੜਾ ਬਜਵਾੜਾ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ ਤੇ ਜਿਹੜਾ ਹੈਗਾ ਸੁਰਿੰਦਰ ਇੰਦਰਜੀਤ ਸਿੰਘ ਹੈ, ਇਹ ਹੈਗਾ ਪੰਡੋਰੀ ਘਰ ਦਾ ਰਹਿਣ ਵਾਲਾ ਜੀ।
ਹੂੰ ਤੇ ਸਰ, ਕੀ ਖੁਦ ਆਦੀ ਆ ਨਸ਼ੇ ਦੇ ਜਾਂ ਅੱਗੇ ਵੇਚਦੇ ਲਿਆ ਕੇ?
ਹੂੰ।
ਜਿਹੜਾ ਹੈਗਾ ਇੰਦਰਜੀਤ ਸਿੰਘ ਇਹ ਖੁਦ ਆਦੀ ਵੀ ਹੈ ਤੇ ਇਹ ਜੀਐਨਏ ਵਿੱਚ ਕੰਮ ਕਰਦਾ, ਉੱਥੇ ਸਪਲਾਈ ਕਰਦਾ ਸੀ।
ਕੋਈ ਸਰ ਪਰਚੇ ਵਗੈਰਾ ਪਹਿਲੋਂ ਵੀ ਹੈ ਇਹਨਾਂ ਦੇ?
ਇਹਦੇ ਤੇ ਤਿੰਨ ਸੌ ਦੋ ਦਾ ਪਹਿਲਾ ਮੁਕੱਦਮਾ ਦਰਜ ਹੈ ਜੀ ਇੰਦਰਜੀਤ ਤੇ।
ਤੇ ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਪਤਾ ਲੱਗਾ ਵੀ ਕਿੱਥੋਂ ਲਿਆ ਕੇ ਇਹ ਵੀ ਵੇਚਦੇ ਆ?
ਅਜੇ ਇਹ ਤਫਤੀਸ਼ ਦੇ ਵਿੱਚ ਹੈਗਾ ਜੀ, ਤਫਤੀਸ਼ ਦਾ ਪਾਰਟ ਹੈ, ਇਹਦੇ ਬਾਰੇ ਨਹੀਂ ਅਸੀਂ ਗੱਲ ਕਰ ਸਕਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਐਨਡੀਪੀਐਸ ਐਕਟ ਤੇ।